ਦੇਖੋਗੇ ਜਿਵੇਂ ਆਹ ਦਰਵਾਜ਼ਾ ਤੁਹਾਨੂੰ ਦਿਖਾਉਣੇ ਇੱਕ, ਇਹ ਕਿਸੇ ਫੈਕਟਰੀ ਦੀ ਬਣਿਆ ਹੋਇਆ ਹੈਗਾ। ਇਹਦੇ ਵਿੱਚ ਦੇਖੋ ਬੂਰਾ ਭਰਿਆ ਹੋਇਆ।
ਠੀਕ ਹੈ।
ਤੇ ਲੱਕੜ ਤੁਸੀਂ ਦੇਖੋ, ਆਹ ਲਾਲ ਲੱਕੜ ਆ ਗਈ, ਆਹ ਯੈਲੋ ਕਲਰ ਆ ਗਿਆ, ਆਹ ਬਲੈਕ ਆ ਗਿਆ। ਇਹਦੇ ਵਿੱਚ ਕੁਝ ਵੀ ਜੋ ਟੋਟਾ ਵੋਟਾ ਉਹ ਸਾਰਾ ਅੱਡ ਅੱਡ ਭਰਿਆ ਹੋਇਆ ਤੇ ਹਾਫ ਰੇਟ 'ਚ ਮਿਲ ਜਾਂਦੀ ਹੈ ਇਹ ਚੀਜ਼, ਪਰ ਇਹਦੀ ਗਾਰੰਟੀ ਹੈ ਸਾਲ, 2 ਸਾਲ, 3 ਸਾਲਾਂ 'ਚ ਇਹਨੇ ਫੁੱਲ ਜਾਣਾ।
ਫੁੱਲ ਜਾਣਾ ਗਾ।
ਜੀ।
ਮਿੱਤਰੋ ਨੋਟ ਕਰ ਲਓ, ਲੱਖ ਰੁਪਏ ਦੀ ਬਾਈ ਕਹਿੰਦਾ ਅਸੀਂ ਖੁੱਲਾ ਚੈਲੰਜ ਆ।
ਖੁੱਲਾ ਚੈਲੰਜ ਹੈ ਜੇ ਆਪਣੇ ਬੋਰਡ ਦੇ ਵਿੱਚ ਇਸ ਤਰੀਕੇ ਨਾਲ ਕੋਈ ਬੂਰਾ ਨਿਕਲਿਆ ਹੋਵੇ ਜਾਂ ਆਪਣਾ ਬੋਰਡ ਕਿਤੋਂ ਖਾਲੀ ਨਿਕਲੇ, ਕਿਤੋਂ ਵੀ ਚੀਰ ਸਕਦੇ ਹੋ ਤੁਸੀਂ।
ਨਿਕਲਿਆ ਹੋਵੇ। ਖਾਲੀ।
ਹਵੇਲੀਆਂ 'ਚ ਜਦੋਂ ਆਪਾਂ ਐਂਟਰ ਹੁੰਦੇ ਹਾਂ, ਅਗਲਾ ਕਹਿੰਦਾ ਮੇਨ ਗੇਟ ਪਿੱਤਲ ਵਾਲਾ ਲੱਗਿਆ ਹੋਵੇ, ਸਾਗਵਾਨ ਦਾ ਲੱਗਿਆ ਹੋਵੇ, ਉਹ ਚੀਜ਼ ਆ ਜਾਂਦੀ ਹੈ ਜੀ।
ਪਿੱਤਲ ਵਾਲਾ ਲੱਗਿਆ ਹੋਵੇ।
ਇਹ ਅਸੀਂ ਰਾਹ ਇੱਕ ਤਿਆਰ ਕੀਤੇ ਹੋਏ ਨੇ ਜੀ। ਇਹ ਮੇਨ ਗੇਟ ਆ ਗਿਆ ਜੀ ਹਵੇਲੀ ਦਾ। ਇਹ ਤੁਸੀਂ ਦੇਖ ਸਕਦੇ ਹੋ 3.25 3.5 ਇੰਚ ਇਹ ਚੌੜਾ ਗਾ ਜੀ, ਹੈਵੀ ਬਹੁਤ ਹੈ ਜੀ।
ਅੱਛਾ, 3.5 ਇੰਚ ਚੌੜਾ ਗਾ, ਹੈ ਵੀ ਬਹੁਤ ਆ। ਹੂੰ
ਇਹ ਜਿਹੜਾ ਵੀ ਤੁਹਾਨੂੰ ਵਾਈਟ ਕਲਰ ਦਾ ਮਿਲੂਗਾ ਜੀ, ਉਹ ਕੈਨੇਡਾ ਕਹਿ ਹੋਊਗਾ, ਉਹ ਤੁਹਾਨੂੰ ਸਸਤਾ ਵੀ ਬਹੁਤ ਮਿਲੂਗਾ, ਪਰ ਇਹ ਕਦੋਂ ਵੀ ਵਿੰਗਾ ਟੇਢਾ ਹੋ ਸਕਦਾ, ਇਹਦੀ ਕੁਆਲਿਟੀ ਮੈਂ ਇੱਕ ਨੰਬਰ ਨਹੀਂ ਮੰਨਦਾ।
ਹੂੰ ਓਕੇ,
ਇਹ ਜਿੰਨੇ ਵੀ ਮੇਰੇ ਨਾਲ ਹਾਂਜੀ ਮਿਸਤਰੀ ਵੀਰ ਜੁੜੇ ਆ, ਉਹ ਚੀਜ਼ ਸਮਝਦੇ ਹੋਣਗੇ ਵੀ ਇਹਦਾ ਕੀ ਰਿਜ਼ਲਟ ਆਉਂਦਾ ਗਾ।
ਮਤਲਬ ਇਹਦੀ ਆਪਾਂ ਗਾਰੰਟੀ ਨਹੀਂ ਕਹਿ ਸਕਦੇ ਪੂਰੀ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦਰਵਾਜ਼ਿਆਂ ਬਾਰੇ ਗੱਲ ਕਰਾਂਗੇ, ਦਰਵਾਜ਼ਿਆਂ ਦੇ ਡਿਜ਼ਾਈਨ, ਕੁਆਲਿਟੀ, ਗਾਰੰਟੀ, ਵਾਰੰਟੀ। ਤੇ ਆਪਾਂ ਖੜੇ ਕਿੱਥੇ ਆ? ਆਪਾਂ ਖੜੇ ਆ ਮਾਨਸਾ ਦੇ ਵਿੱਚ ਸਿੰਘ ਡੋਰ ਹੱਬ ਦੇ ਉੱਤੇ। ਆਪਣਾ ਭਰਾ ਗੁਰੀ ਘਰਾਂਗਣਾ ਅਕਸਰ ਹੀ ਦਰਵਾਜ਼ਿਆਂ ਦੀ ਵੀਡੀਓ ਪਾਉਂਦਾ ਤੇ ਅੱਜ ਉਹ ਦਰਵਾਜ਼ਿਆਂ ਬਾਰੇ ਖੁਦ ਜਾਣਕਾਰੀ ਦੇਣਗੇ। ਮਾਨਸਾ ਦੇ ਵਿੱਚ ਖੜੇ ਆ, ਆਜੋ ਗੱਲ ਕਰਦੇ ਹਾਂ ਆਪਾਂ ਗੁਰੀ ਦੇ ਨਾਲ, ਕਿਹੜੇ ਕਿਹੜੇ ਦਰਵਾਜ਼ੇ ਆ, ਕੀ ਕੀ ਵੈਰਾਈਟੀਆਂ, ਅੰਦਰ ਜਾ ਕੇ ਦੇਖਦੇ ਹਾਂ। ਵੀਡੀਓ ਨੂੰ ਸ਼ੇਅਰ ਕਰਦੇ ਰਹੋ ਨਾਲ ਨਾਲ, ਜਿਹੜੇ ਭਰਾ ਨੂੰ ਹੁਣ ਦਰਵਾਜ਼ਿਆਂ ਦੀ ਲੋੜ ਆ ਉਹ ਵੀਡੀਓ ਨੂੰ ਦੇਖਦੇ ਰਹਿਣਗੇ, ਉਹਨਾਂ ਤੱਕ ਪਹੁੰਚਦੇ ਰਹੋ। ਸਤਿ ਸ਼੍ਰੀ ਅਕਾਲ ਬਾਈ ਗੁਰੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਆ ਜੀ, ਬੜੀ ਤੁਸੀਂ ਦਰਵਾਜ਼ਿਆਂ ਦੀ ਵੀਡੀਓ ਕਰਦਾ ਤੇ ਅੱਜ ਮੈਂ ਤੁਹਾਡੀ ਦਰਵਾਜ਼ਿਆਂ ਦੀ ਵੀਡੀਓ ਕਰਦਾ ਜੀ।
ਹੋਰ ਵਧੀਆ? ਠੀਕ ਹੈ ਜੀ। ਜੀ ਧੰਨਵਾਦ ਪਹਿਲਾਂ ਬਾਈ।
ਜੀ ਬਾਈ ਜੀ, ਆਪਾਂ ਕਿਹੜੀ ਸਾਈਡ ਤੋਂ ਸ਼ੁਰੂ ਕਰੀਏ?
ਤੇ ਪਹਿਲਾਂ ਬਈ ਆਪਾਂ ਕਰਦੇ ਹਾਂ ਜਿਹੜਾ ਲੋ ਬਜਟ ਤੋਂ, ਮਤਲਬ ਜਿਹੜਾ ਆਮ ਹਰ ਕੋਈ ਲਵਾਉਣਾ ਚਾਹੁੰਦਾ ਦਰਵਾਜ਼ੇ।
ਲੋ ਬਜਟ ਤੋਂ।
ਪਹਿਲਾਂ ਆਪਾਂ ਉਹ ਸ਼ੁਰੂ ਕਰੀਏ ਜਿਹੜੇ ਫਲੱਸ਼ ਡੋਰ ਕਹਿੰਦੇ, ਫਲੈਟ ਡੋਰ ਸਰਮੈਕੇ ਵਾਲੇ, ਜਿਵੇਂ ਜ਼ਿਆਦਾਤਰ ਫਲੈਟਾਂ 'ਚ ਲੱਗੇ ਤੁਹਾਨੂੰ ਦੇਖਣ ਨੂੰ ਮਿਲਣਗੇ ਬਾਈ।
ਜੀ, ਸਰਮੈਕੇ ਵਾਲੇ ਆ ਜਾਂਦੇ ਫਲੈਟਾਂ 'ਚ ਜੀ।
ਤੇ
ਇਹਦੇ ਵਿੱਚ ਬਾਈ ਕੀ ਕੁਆਲਿਟੀ ਆ, ਕੀ ਇਹਦੇ ਡਿਜ਼ਾਈਨ ਆ, ਕਿੰਨੇ ਕੁ ਹਨਾ?
ਜੀ ਡਿਜ਼ਾਈਨ ਤਾਂ ਬਾਈ ਜੀ ਇਹਦੇ ਵਿੱਚ ਜਿਵੇਂ ਆਪਾਂ ਪਹਿਲਾਂ ਗੱਲ ਕਰੀਏ ਕੁਆਲਿਟੀ ਦੀ ਵੀ ਦੱਸਦੇ ਹਾਂ, ਡਿਜ਼ਾਈਨ ਤਾਂ ਇਹ 'ਚ ਬਈ ਹੁੰਦਾ ਸਰਮੈਕੇ ਦਾ, ਆਪਾਂ ਕੋਈ ਵੀ ਲਵਾ ਸਕਦੇ ਹਾਂ ਇਸ ਤਰੀਕੇ ਨਾਲ, ਜਿਹੜਾ ਮਰਜ਼ੀ।
ਹੂੰ ਹੂੰ ਓਕੇ ਓਕੇ, ਐਲਬਮ
ਹਾਂਜੀ, ਜਿਹੜਾ ਮਰਜ਼ੀ ਤੁਸੀਂ ਕਲਰ ਚੂਜ਼ ਕਰਨਾ ਉਹ ਲੈ ਸਕਦੇ ਹੋ।
ਠੀਕ ਆ, ਵੀ ਚੋਇਸ ਬਹੁਤ ਜ਼ਿਆਦਾ ਹੈ ਇਹਦੇ ਵਿੱਚ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਆ। ਉਹ PDF ਆਪਾਂ ਕਸਟਮਰ ਨੂੰ ਭੇਜ ਦਾਂਗੇ, ਜਿੰਨੇ ਆ ਲੱਗੇ ਹੋਏ ਆ ਸਾਰਿਆਂ ਤੋਂ ਅਲੱਗ 100 ਤਰ੍ਹਾਂ ਦੇ ਹਜ਼ਾਰਾਂ ਤਰ੍ਹਾਂ ਦੇ ਡਿਜ਼ਾਈਨ ਇਹ 'ਚ ਮਿਲ ਜਾਂਦੇ ਆ।
ਇਹਦੇ ਵਿੱਚ ਕੁਆਲਿਟੀ ਕਿੰਨੀ ਕੁਆਲਿਟੀ ਆ ਜਾਂਦੀ ਆ
ਇਹ 'ਚ ਬਈ ਮੇਨ ਮੈਟਰ ਹੀ ਕੁਆਲਿਟੀ ਕਰਦੀ, ਆਪਾਂ ਅੱਗੇ ਤੁਹਾਨੂੰ ਸਾਰਾ ਸਮਝਾਉਣੇ ਹੈਗੇ।
ਜੀ?
ਆਹ ਤਾਂ ਸਾਰੇ ਸਰਮੈਕੇ ਵਾਲੇ ਇੱਕ ਆਪਾਂ ਡਿਜ਼ਾਈਨ ਰੱਖੇ ਹੋਏ ਨੇ ਅਲੱਗ-ਅਲੱਗ ਤਰ੍ਹਾਂ ਦੇ।
ਡਿਜ਼ਾਈਨ ਜੀ।
0.8 ਦਾ ਸਰਮੈਕਾ ਆ ਜਾਂਦਾ ਜੀ, 1 mm ਦਾ ਸਰਮੈਕਾ ਆ ਜਾਂਦਾ, ਜਾਂ ਡਿਜ਼ਾਈਨ ਵਾਲਾ ਆ ਜਾਂਦਾ, ਜਾਂ ਆਪਾਂ CNC ਰਾਹੀਂ ਕਟਿੰਗ ਪਵਾ ਸਕਦੇ ਹਾਂ।
ਡਿਜ਼ਾਈਨ
ਪਰ ਉਹ ਮੈਟਰ ਨਹੀਂ ਜ਼ਿਆਦਾ ਕਰਦਾ, ਉਹ ਤਾਂ ਆਪਣੇ ਘਰ ਨੂੰ ਇੱਕ ਸੋਹਣਾ ਬਣਾਉਣ ਦਾ ਕੰਮ ਕਰਦਾ ਗਾ।
ਠੀਕ ਹੈ।
ਪਰ ਮੈਟਰ ਜਿਹੜੀ ਚੀਜ਼ ਕਰਦੀ ਹੈਗੀ ਉਹ ਕਰਦੀ ਆਪਣੇ ਬੋਰਡ।
ਬਿਲਕੁਲ। ਬੋਰਡ ਦੀ ਮਤਲਬ ਉਹ ਉੱਪਰੋਂ ਫਿਨਿਸ਼ਿੰਗ ਆ ਗਈ, ਜਿਹੜੀ ਅੰਦਰਲੀ ਤਾਕਤ ਆ ਉਹ ਇਹਦੇ ਵਿੱਚ ਹੀ ਹੈ ਸਾਰੀ।
ਹਾਂਜੀ, ਉਹ ਇਹਦੇ ਵਿੱਚ ਹੈ ਜੀ। ਜਿਹੜਾ ਆਪਣਾ ਬੋਰਡ ਆ ਬਾਈ ਜੀ, ਇੱਕ ਤਾਂ ਇਹ 30 ਸਾਲ ਪੁਰਾਣੀ ਕੰਪਨੀ ਦਾ ਬਣਿਆ ਹੋਇਆ ਨੋਵਾ ਗੀ, ਗੋਲਡਨ ਦਾ ਜਿਹੜਾ ਬੋਰਡ ਆਉਂਦਾ ਇਹ।
ਨੋਵਾ।
25 ਸਾਲ ਦੀ ਇਹਦੀ ਗਾਰੰਟੀ ਹੈ ਜੀ।
25 ਸਾਲ ਦੀ ਜਿਹੜੀ ਸਟੰਪ ਲੱਗੀ ਹੋਈ ਆ ਵੀ ਸੱਚੀ ਮੁੱਚੀ 25 ਸਾਲ ਦੀ ਗਾਰੰਟੀ ਹੈ।
ਜੀ, 25 ਸਾਲ ਦੀ ਗਾਰੰਟੀ ਆ।
ਠੀਕ ਹੈ।
25 ਸਾਲ ਤੋਂ ਪਹਿਲਾਂ ਕੁਝ ਵੀ ਹੋ ਗਿਆ, ਉੱਥੇ ਆਪਾਂ ਬੈਠੇ ਆ ਜੀ।
ਦੋਸਤੋ, ਨੋਟ ਕਰਨ ਵਾਲੀ ਗੱਲ ਹੈ, 25 ਸਾਲ ਦੀ ਗਾਰੰਟੀ ਹੈ ਇਸ ਬੋਰਡ ਦੀ। ਬਾਈ, ਫਰਕ ਕੀ ਹੈ ਫਿਰ ਇਹਦਾ?
ਜੀ, ਹੁਣ ਤੁਹਾਨੂੰ ਦੱਸਦਾ ਬਾਈ ਜੀ, ਇੱਕ 25 ਸਾਲ ਦੀ ਗਾਰੰਟੀ 'ਚ ਵਾਟਰਪ੍ਰੂਫ ਹੈਗਾ ਇਹ। ਇੱਕ ਆਪਾਂ ਲੱਖ ਰੁਪਏ ਦਾ ਚੈਲੰਜ ਰੱਖਿਆ ਹੋਇਆ ਖੁੱਲਾ। ਜਿਵੇਂ ਆਮ ਮਾਰਕੀਟ ਦੇ ਵਿੱਚ ਜਿਹੜੇ ਦਰਵਾਜ਼ੇ ਮਿਲਦੇ ਆ, ਉਹ ਠੋਸ ਨਹੀਂ ਹੁੰਦੇ ਇਹਦੇ ਵਾਂਗੂ, ਇੱਕੋ ਤਰ੍ਹਾਂ ਦੀ ਲੱਕੜ ਨਹੀਂ ਇਹ 'ਚ ਭਰੀ ਹੁੰਦੀ ਤੇ ਵਾਟਰਪ੍ਰੂਫ ਨਹੀਂ ਹੁੰਦੇ।
ਠੋਸ ਨਹੀਂ ਹੁੰਦੇ।
ਉਹਨਾਂ ਦੇ ਵਿੱਚ ਕੀ ਭਰਿਆ ਹੁੰਦਾ ਨਾ, ਜ਼ਿਆਦਾਤਰ ਤੁਸੀਂ ਦੇਖੋਗੇ, ਜਿਵੇਂ ਆਹ ਦਰਵਾਜ਼ਾ ਤੁਹਾਨੂੰ ਦਿਖਾਉਣੇ ਇੱਕ, ਇਹ ਕਿਸੇ ਫੈਕਟਰੀ ਦੀ ਬਣਿਆ ਹੋਇਆ ਹੈਗਾ, ਇਹਦੇ ਵਿੱਚ ਦੇਖੋ ਬੂਰਾ ਭਰਿਆ ਹੋਇਆ।
ਠੀਕ ਹੈ।
ਤੇ ਲੱਕੜ ਤੁਸੀਂ ਦੇਖੋ, ਆਹ ਲਾਲ ਲੱਕੜ ਆ ਗਈ, ਆਹ ਯੈਲੋ ਕਲਰ ਆ ਗਿਆ, ਆਹ ਬਲੈਕ ਆ ਗਿਆ।
ਹੂੰ ਹੂੰ
ਇਹਦੇ ਵਿੱਚ ਕੁਝ ਵੀ ਜੋ ਟੋਟਾ ਵੋਟਾ ਉਹ ਸਾਰਾ ਅੱਡ ਅੱਡ ਭਰਿਆ ਹੋਇਆ ਤੇ ਹਾਫ ਰੇਟ 'ਚ ਮਿਲ ਜਾਂਦੀ ਹੈ ਇਹ ਚੀਜ਼, ਪਰ ਇਹਦੀ ਗਾਰੰਟੀ ਹੈ ਸਾਲ, 2 ਸਾਲ, 3 ਸਾਲਾਂ 'ਚ ਇਹਨੇ ਫੁੱਲ ਜਾਣਾ ਜੀ।
ਫੁੱਲ ਜਾਣਾਗਾ। ਮਿੱਤਰੋ, ਨੋਟ ਕਰ ਲਓ, ਲੱਖ ਰੁਪਏ ਦੀ ਬਾਈ ਕਹਿੰਦਾ ਅਸੀਂ ਖੁੱਲਾ ਚੈਲੰਜ ਆ,
ਖੁੱਲਾ ਚੈਲੰਜ ਆ, ਜੇ ਆਪਣੇ ਬੋਰਡ ਦੇ ਵਿੱਚ ਇਸ ਤਰੀਕੇ ਨਾਲ ਕੋਈ ਬੂਰਾ ਨਿਕਲਿਆ ਹੋਵੇ ਜਾਂ ਆਪਣਾ ਬੋਰਡ ਕਿਤੋਂ ਖਾਲੀ ਨਿਕਲੇ, ਕਿਤੋਂ ਵੀ ਚੀਰ ਸਕਦੇ ਹੋ ਤੁਸੀਂ।
ਨਿਕਲਿਆ ਵੇ ਖਾਲੇ।
ਠੀਕ ਹੈ ਜੀ।
ਇਹ ਹੈ ਬੋਰਡ ਦੀ ਕੁਆਲਿਟੀ, 25 ਸਾਲ ਦੀ ਗਾਰੰਟੀ ਰਹੂਗੀ ਜੀ।
ਜੀ ਬਾਈ। ਤੇ ਕਿਉਂਕਿ ਬਾਈ ਘਰ ਤੇ ਬਾਰ-ਬਾਰ, ਚਲੋ ਮੈਂ ਘਰ ਦੀ ਵੀਡੀਓ ਪਾਉਣਾ, ਘਰ ਤੇ ਬਾਰ-ਬਾਰ ਆਪਾਂ ਰੁਪਈਆ ਨਹੀਂ ਲਾ ਸਕਦੇ।
ਤੁਸੀਂ ਜ਼ਿਆਦਾ ਮੈਨੂੰ ਲੱਗਦਾ ਡੂੰਘੇ ਉਤਰੇ ਹੋਏ, ਵਿਚਰੇ ਹੋਏ ਇਸ ਕੰਮ ਦੇ ਵਿੱਚ, ਕਿੱਤੇ ਦੇ ਵਿੱਚ, ਹਰ ਜਗ੍ਹਾ ਤੇ ਹਰ ਚੀਜ਼ਾਂ ਦੇਖੀਆਂ ਹੋਈਆਂ, ਕਿੱਥੇ ਕੀ ਲੱਗ ਰਿਹਾ, ਕਿੱਥੇ ਕੀ ਲੱਗ ਰਿਹਾ।
ਬਿਲਕੁਲ ਬਾਈ ਜੀ। ਤੇ ਇਹ ਆਪਣਾ ਬਾਈ 250 ਰੁਪਈਆ ਸਕੁਅਰ ਫੁੱਟ ਤੋਂ ਸ਼ੁਰੂ ਹੋ ਜਾਂਦਾ ਜੀ।
250, ਮੈਂ ਉਹੀ ਗੱਲ ਕਰਦਾ ਵੀ ਇਹ ਚਲੋ ਤੁਸੀਂ ਪਹਿਲਾਂ ਹੀ ਐਕਸਪਲੇਨ ਕਰਤਾ ਵੀ 250 ਤੇ 100, 150, 170 ਵਾਲੇ ਦੇ ਵਿੱਚ ਕੀ ਫਰਕ ਆ ਆਮ ਜਿਹੜਾ।
ਜੀ ਠੀਕ ਹੈ, ਹਾਂਜੀ।
ਹਾਂ, ਇਹ
ਮਤਲਬ ਜਿਹੜਾ ਤੁਹਾਨੂੰ 170 190 ਮਾਰਕੀਟ ਚੋਂ ਮਿਲਦਾ, 150 ਵੀ ਮਿਲ ਜਾਊਗਾ।
ਹੂੰ ਹੂੰ
ਉਹਦੇ ਵਿੱਚ ਬਸ ਸਭ ਤੋਂ ਵੱਡਾ ਇਹੀ ਇਫੈਕਟ ਹੋਊਗਾ, ਇੱਕੋ ਤਰ੍ਹਾਂ ਦੀ ਲੱਕੜ ਨਹੀਂ ਲੱਗੀ ਹੋਊਗੀ, ਵਿੱਚ ਬੂਰਾ ਭਰਿਆ ਹੋਊਗਾ।
ਹੂੰ ਹੂੰ
ਕਦੋਂ ਵੀ ਮੀਂਹ ਪੈਂਦਾ ਜਾਂ ਧੁੱਪ 'ਚ ਲੱਗ ਗਿਆ, ਉਹਨੇ ਫੁੱਲਣਾ ਜਾਂ ਉਹਨੇ ਵਿੰਗਾ ਟੇਢਾ ਹੋਣਾ।
ਹੂੰ ਮਤਲਬ ਇਹਦੇ ਵਿੱਚ ਇੱਕ ਤਰ੍ਹਾਂ ਦਾ ਪੂਰਾ ਠੋਸ ਹੋਊਗਾ ਇਹ ਜੀ।
ਇਹ ਸਾਰਾ ਠੋਸ ਹੋਊਗਾ ਬਾਈ ਜੀ। ਤੇ 25 ਸਾਲ ਦੀ ਜਿਹੜੀ ਆਪਾਂ ਲਿਖਤੀ ਰੂਪ ਦੇ ਵਿੱਚ ਗਾਰੰਟੀ ਦੇਵਾਂਗੇ।
ਜੀ,
ਪ੍ਰੀਮੀਅਮ ਕੁਆਲਿਟੀ 'ਚ ਜੇ ਆਪਾਂ ਕਹਿ ਦਈਏ, ਇਹ ਦਰਵਾਜ਼ੇ ਆਉਂਦੇ ਆ ਬਾਈ ਜੀ।
ਠੀਕ ਹੈ ਜੀ।
ਹੁਣ ਆ ਗਏ ਬਈ ਇਹ ਆਮ ਆ ਗਏ, ਜੇ ਆਪਣੇ ਮੰਨ ਲਓ ਹਰ ਘਰ 'ਚ 10 ਦਰਵਾਜ਼ੇ ਲੱਗਦੇ ਆ, ਇਹ 5000 6000 ਐਵਰੇਜ ਪੈਂਦਾ ਇੱਕ ਦਰਵਾਜ਼ਾ, ਤਾਂ ਆਪਾਂ 60-70 ਹਜ਼ਾਰ ਰੁਪਏ ਦੇ ਵਿੱਚ ਆਪਣੇ ਦਰਵਾਜ਼ੇ ਲੱਗ ਜਾਂਦੇ ਆ, ਕੰਪਲੀਟ ਹੋ ਜਾਂਦੇ ਆ।
ਹੂੰ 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 ਕੰਪਲੀਟ ਹੋ ਜਾਂਦਾ ਜੀ।
ਪਰ ਹੁਣ ਉਸ ਤੋਂ ਅੱਗੇ ਆ ਜਾਂਦਾ ਜੀ ਇੱਕ, ਅੱਜ ਕੱਲ੍ਹ ਜਿਵੇਂ ਆਪਾਂ ਹਵੇਲੀਆਂ ਦੀ ਵੀਡੀਓ ਪਾਉਣੇ ਆ, ਹਵੇਲੀਆਂ 'ਚ ਜਦੋਂ ਆਪਾਂ ਐਂਟਰ ਹੁੰਦੇ ਆ, ਅਗਲਾ ਕਹਿੰਦਾ ਮੇਨ ਗੇਟ ਪਿੱਤਲਾ ਲੱਗਿਆ ਹੋਵੇ, ਸਾਗਬਾਨ ਦਾ ਲੱਗਿਆ ਹੋਵੇ, ਉਹ ਚੀਜ਼ ਆ ਜਾਂਦੀ ਹੈ ਜੀ।
ਹੂੰ ਪਿੱਤਲ ਵਾਲਾ ਲੱਗਿਆ ਹੋਇਆ। ਹੂੰ ਹੂੰ
ਇਹ ਅਸੀਂ ਰਾਹ ਇੱਕ ਤਿਆਰ ਕੀਤੇ ਹੋਏ ਨੇ, ਅਜੇ ਜਿਹੜੇ ਤਿਆਰ ਹੋਣੇ ਆ ਉਹ ਤੁਹਾਨੂੰ ਕੁਝ ਫੋਟੋਆਂ ਦੇ ਦਾਂਗੇ, ਉਹ ਵਿੱਚ ਤੁਸੀਂ ਲਾ ਦਿਓ।
ਜੀ, ਠੀਕ ਹੈ।
ਤੇ ਇਹ ਕੀ ਹੈ ਬਾਈ, ਇਹ ਮੇਨ ਗੇਟ ਆ ਗਿਆ ਜੀ ਹਵੇਲੀ ਦਾ। ਇਹ ਤੁਸੀਂ ਦੇਖ ਸਕਦੇ ਹੋ 3.25 3.5 ਇੰਚ ਇਹ ਚੌੜਾ ਗਾ ਜੀ, ਹੈ ਵੀ ਬਹੁਤ ਹੈ ਜੀ।
ਅੱਛਾ, 3.5 ਇੰਚ ਚੌੜਾ ਗਾ, ਹੈ ਵੀ ਬਹੁਤ ਆ। ਹੂੰ
ਤੇ ਜਿਵੇਂ ਪਹਿਲਾਂ ਨਾ ਕੋਠੜੀਆਂ 'ਚ ਹੁੰਦੇ ਸੀ ਆਪਣੇ ਜੀ, ਉਹਦਾ ਇਹ ਟ੍ਰੈਂਡ ਬਹੁਤ ਚੱਲਿਆ ਹੈਗਾ।
ਹਾਂ, ਕੋਠੜੀਆਂ ਦੇ ਹੁੰਦੇ ਸੀ ਪੁਰਾਣੇ।
ਇਹ ਚੀਜ਼ ਤੁਹਾਨੂੰ ਸਾਗਬਾਨ ਦੇ ਵਿੱਚ ਮਿਲ ਜੂ, ਵਿਚਾਲੇ ਇਹਦੇ ਲੋਹੇ ਦਾ ਸਟਰਕਚਰ ਬਣਿਆ ਹੋਇਆ ਤੇ ਇਹਨੂੰ ਕੁਝ ਨਹੀਂ ਹੁੰਦਾ ਜੀ, ਇਹਦੀ ਕੱਲੀ ਇਹ ਲੋਹਾ ਆ ਗਿਆ ਜੀ, ਆਹ ਸਾਈਡਾਂ ਤੇ ਦੋਨੇ ਪਾਸੇ ਸਾਗਬਾਨ ਦੇ ਜਿਹੜਾ ਕੰਮ ਆ ਜਾਊਗਾ।
ਹੂੰ ਹੂੰ ਅੱਛਾ ਅੱਛਾ, ਲੋਹਾ ਆ ਗਿਆ ਇਹ। ਠੀਕ ਹੈ। ਹੂੰ
ਤੇ ਇਹਦੀ ਕੱਲੀ ਪਾਲਿਸ਼ ਦੀ ਜਿਹੜੀ ਆਪਣੀ 5 ਸਾਲ ਦੀ ਗਾਰੰਟੀ ਆ, ਪਰ ਉਹ ਇਹਦੀ ਫੁੱਲੀ ਗਾਰੰਟੀ, ਇਹਨੂੰ ਕੁਝ ਨਹੀਂ ਹੁੰਦਾ।
ਪਾਲਿਸ਼ ਦੀ।
ਉਹ ਸਾਗਵਾਨ ਦਾ ਕੰਮ ਆ, ਤੁਹਾਨੂੰ ਪਤਾ ਇੱਕ ਨੰਬਰ 'ਚ ਹੀ ਆ ਜਾਂਦਾ।
ਠੀਕ। ਹੂੰ ਹੂੰ
ਇਹ 'ਚ ਤੁਸੀਂ ਕੋਈ ਕਿਸੇ ਵੀ ਤਰ੍ਹਾਂ ਦਾ, ਚਾਹੇ ਵੱਡਾ ਦਰਵਾਜ਼ਾ ਬਣਾਉਣਾ ਹਵੇਲੀ ਦਾ, ਛੋਟਾ ਬਣਾਉਣਾ, ਉਹ ਤੁਸੀਂ ਬਣਾ ਸਕਦੇ ਹੋ, ਮਿਲ ਜੂਗਾ ਜੀ।
ਹੂੰ ਵੀ ਹਰ ਇੱਕ ਸਾਈਜ਼ ਦੇ ਵਿੱਚ ਮਿਲ ਜੂਗਾ,
ਇਹ ਸਾਰਾ ਸਾਗਵਾਨ ਦਾ ਕੰਮ ਆ ਗਿਆ, ਇਹ ਟਾਹਲੀ 'ਚ ਵੀ ਕਰਵਾ ਸਕਦੇ ਜੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਬਈ ਜਿਹੜੇ ਆਪਣੇ ਨਾ ਜਿਹੜੇ ਫਲੱਸ਼ ਡੋਰ ਆ ਗਏ, ਉਹਦੇ ਮੂਹਰੇ ਜਿਵੇਂ ਮੇਨ ਆਪਣੇ ਘਰ ਦੇ ਵਿੱਚ ਤਿੰਨ ਥਾਂ ਤੋਂ ਐਂਟਰੀ ਹੁੰਦੀ ਆ, ਉੱਥੇ ਲੱਗਦੀ ਹੈ ਜਾਲੀ, ਜਾਲੀ ਵਾਲਾ ਦਰਵਾਜ਼ਾ ਆ ਗਿਆ ਜੀ।
ਹੂੰ ਹੂੰ ਜਾਲੀ ਲੱਗਦੀ ਹੈ, ਜਾਲੀ ਵਾਲਾ
ਜਾਲੀ ਵਾਲਾ ਆਪਣੇ ਕੋਲ ਤਿੰਨ ਤਰ੍ਹਾਂ ਦੀਆਂ ਵੈਰਾਈਟੀਆਂ ਮਿਲ ਜਾਣਗੀਆਂ। ਜਿਵੇਂ ਮੈਂ ਇੱਧਰੋਂ ਤੁਹਾਨੂੰ ਬਈ ਦਿਖਾ ਵੀ ਦਿੰਨਾ, ਫਿਰ ਆਪਾਂ ਉੱਧਰ ਗੱਲਬਾਤ ਕਰਾਂਗੇ।
ਹੂੰ
ਆਹ ਆਮ ਮਿਲਦਾ ਵੀ ਮਾਰਕੀਟ ਚੋਂ
ਇਹ ਕੈਨੇਡਾ ਕਹਿ ਲਾ।
ਕੈਨੇਡਾ ਕਹਿਲ ਜੀ।
ਹੂੰ
ਇਹ ਜਿਹੜਾ ਵੀ ਤੁਹਾਨੂੰ ਵਾਈਟ ਕਲਰ ਦਾ ਮਿਲੂਗਾ ਜੀ, ਉਹ ਕੈਨੇਡਾ ਕਹਿਲ ਹੋਊਗਾ, ਉਹ ਤੁਹਾਨੂੰ ਸਸਤਾ ਵੀ ਬਹੁਤ ਮਿਲੂਗਾ, ਪਰ ਇਹ ਕਦੋਂ ਵੀ ਵਿੰਗਾ ਟੇਢਾ ਹੋ ਸਕਦਾ, ਇਹਦੀ ਕੁਆਲਿਟੀ ਮੈਂ ਇੱਕ ਨੰਬਰ ਨਹੀਂ ਮੰਨਦਾ।
ਹੂੰ ਓਕੇ।
ਇਹ ਜਿੰਨੇ ਵੀ ਮੇਰੇ ਨਾਲ, ਹਾਂਜੀ, ਮਿਸਤਰੀ ਵੀਰ ਜੁੜੇ ਆ, ਉਹ ਚੀਜ਼ ਸਮਝਦੇ ਹੋਣਗੇ ਵੀ ਇਹਦਾ ਕੀ ਰਿਜ਼ਲਟ ਆਉਂਦਾ ਗਾ।
ਮਤਲਬ ਇਹਦੀ ਆਪਾਂ ਗਾਰੰਟੀ ਨਹੀਂ ਕਹਿ ਸਕਦੇ ਪੂਰੀ। ਹੂੰ
ਸਭ ਤੋਂ ਬੈਸਟ ਜੋ ਅਸੀਂ ਲਾਉਣੇ ਆ ਉਹ ਜੰਮੂ ਕਹਿਲ।
ਜੰਮੂ ਕਹਿ ਲਓ,
ਇਹਦੀਆਂ ਵੀ ਤਿੰਨ ਵੈਰਾਈਟੀ ਆਉਂਦੀਆਂ, ਆਪਾਂ ਇੱਕ ਨੰਬਰ ਲਾਵਾਂਗੇ, ਠੀਕ ਹੈ ਜੀ।
ਇੱਕ ਨੰਬਰ ਲਾਵਾਂਗੇ।
ਉਸ ਤੋਂ ਬਾਅਦ ਆ ਗਏ ਜੀ ਮਰਿੰਡੀ। ਇਹ ਦੋਨੇ ਚੀਜ਼ਾਂ ਵਧੀਆ ਚੱਲਦੀਆਂ ਮਾਰਕੀਟ 'ਚ।
ਮਰਿੰਡੀ। ਹੂੰ
ਜੋ ਘਰਾਂ 'ਚ ਮਿਸਤਰੀ ਕੰਮ ਕਰਦੇ ਆ, ਉਹ ਇਸੇ ਦੀ ਕੰਮ ਕਰਦੇ ਆ।
ਇਸੇ ਤੇ ਕੰਮ ਕਰਦੇ।
ਆਪਾਂ ਇਹੀ ਚੀਜ਼ ਲੋਕਾਂ ਤੱਕ ਪਹੁੰਚਾਉਣੀ ਹੈਗੀ।
ਹੂੰ ਇਹ ਟੌਪ ਕਲਾਸ ਹੀ ਆ ਗਿਆ, ਟੌਪ ਕਲਾਸ ਆ ਗਿਆ।
ਉਸ ਤੋਂ ਬਾਅਦ ਆ ਜਾਂਦਾ ਬਈ ਆ ਸਾਗਵਾਨ, ਇਹ ਟੌਪ ਕਲਾਸ ਆ ਗਈ। ਇਹ ਜੇ ਬੰਦਾ ਚਾਹੁੰਦਾ ਵੀ ਯਾਰ ਅਸੀਂ ਤਾਂ ਰੁਪਈਏ ਲਾਉਣੇ ਆ, ਪਰ ਚੀਜ਼ ਸੋਹਣੀ ਬਣਾਉਣੀ ਆ, ਪਾਲਿਸ਼ ਹੋ ਜੇ, ਉਹ ਸਾਗਵਾਨ ਤੇ ਕਰਾਂ।
ਹੂੰ ਹੂੰ
ਜੰਮੂ ਕੈਲ 'ਚ ਵੀ ਪਾਲਿਸ਼ ਹੋ ਜਾਂਦੀ, ਪੇਂਟ ਵੀ ਹੋ ਜਾਂਦਾ ਗਾ।
ਤੁਸੀਂ ਪਾਲਿਸ਼ ਕਰਕੇ ਦਿੰਦੇ ਆ ਕਿ ਬਾਅਦ ਦੇ ਵਿੱਚ?
ਪਾਲਿਸ਼ 'ਚ ਬਈ ਗੱਲ ਕੀ ਹੈ ਨਾ, ਇਹ ਤਾਂ ਆਪਣੀ ਡਿਸਪਲੇ ਆ ਸਾਰੀ 'ਚ ਆਪਾਂ ਪਾਲਿਸ਼ ਕੀਤੀ ਹੋਈ ਆ, ਪਰ ਪਾਲਿਸ਼ ਵਾਲਾ ਪੱਲਾ ਮੈਂ ਕਹਿਣਾ ਕਿਤੋਂ ਵੀ ਤੁਸੀਂ ਲੈਂਦੇ ਹੋ, ਵਿਦਆਊਟ ਪਾਲਿਸ਼ ਲਓ।
ਹੂੰ
ਜਿਵੇਂ ਕਿ ਹੁਣ ਆ ਵਿਦਆਊਟ ਪਾਲਿਸ਼ ਹੈ, ਵਿਦਆਊਟ ਪੇਂਟ ਹੈ, ਤੁਹਾਨੂੰ ਇਹ ਚੀਜ਼ ਪਤਾ ਲੱਗ ਜੂ ਕਿੰਨੇ ਕੁ ਇਹ 'ਚ ਗੰਢਾਂ ਨੇ, ਕਿੰਨੇ ਕੁ ਇਹ 'ਚ ਸਫਾਈ ਹੈ ਲੱਕੜ ਦੀ, ਕੀ ਲੱਕੜ ਹੈਗੀ।
ਹੂੰ ਹੂੰ ਕੀ ਲੱਕੜਾ ਸਾਰੀ। ਹੂੰ
ਜਦੋਂ ਇਹ 'ਤੇ ਪਾਲਿਸ਼ ਹੋ ਗਈ, ਇਹਦਾ ਬਈ ਸਾਰੀ ਜਿਹੜੀ ਨਾ ਲੱਕੜ ਦਾ ਕੋਈ ਵੀ ਕਿਤੇ ਪ੍ਰੋਬਲਮ ਆ, ਉਹ ਸਾਰੀ ਲੁਕ ਜੂਗੀ,
ਮਤਲਬ ਬਿਨਾਂ ਮੇਕਅਪ ਤੋਂ ਚੀਜ਼ ਦਾ ਅਸਲੀ ਪਤਾ ਲੱਗਦਾ ਗਾ।
ਲੈਣੀ ਪਤਾ ਲੱਗਦਾ ਜੀ।
ਹਾਂ, ਮੇਕਅਪ ਤੋਂ ਬਾਅਦ ਤਾਂ ਸਾਰਾ ਹੋ ਜਾਂਦਾ।
ਤੇ ਬਿਲਕੁਲ ਜੀ। ਦੂਜੀ ਚੀਜ਼ ਕੀ ਹੈ ਬਈ, ਫਿਰ ਪਾਲਿਸ਼ ਜਦੋਂ ਆਪਾਂ ਇਹਦੀ ਫਿਟਿੰਗ ਕਰਾਵਾਂਗੇ, ਇਹਦੇ ਕਬਜੇ ਕੁੰਡੇ ਲੱਗਣੇ ਆ, ਲੋਕ ਲੱਗਣੇ, ਉਦੋਂ ਇਹਦੀ ਨਾ ਜਿਹੜੀ ਪਾਲਿਸ਼ ਆ ਉਹ ਖਰਾਬ ਹੋਣੀ ਹੋਣੀ ਆ।
ਹੂੰ ਹਾਂ ਹੂੰ
ਜਿਵੇਂ
ਬਾਕੀ ਟਰਾਂਸਪੋਰਟ ਦੇ ਵਿੱਚ ਵੀ ਜਦੋਂ ਜਾਂਦੀ ਹੈ ਰਸਤੇ ਦੇ ਵਿੱਚ ਸਾਰਾ ਲਾਉਣ ਧਰਨ ਦੇ ਵਿੱਚ ਇੱਧਰ ਉੱਧਰ ਉਹ ਤੇ ਖਰਾਬ ਹੈ।
ਹਾਂਜੀ ਇੱਧਰ ਉੱਧਰ ਹੋ ਜਾਂਦਾ। ਜਿਵੇਂ ਹੁਣ ਤੁਸੀਂ ਆਹ ਦੇਖ ਸਕਦੇ ਹੋ ਬਈ, ਜੇ ਇਹ ਤੇ ਆਪਾਂ ਦੇਖਾਂਗੇ ਹੁਣ ਇੱਥੋਂ ਲੋਕ ਲੱਗਣਾ, ਤਾਂ ਇਹਦੀ ਜਿਹੜੀ ਫਿਨਿਸ਼ਿੰਗ ਆ ਉਹ ਖਰਾਬ ਹੋਣੀ ਹੀ ਹੋਣੀ
ਹੂੰ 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 ਖਰਾਬ ਹੋ ਜੂ, ਦੁਬਾਰਾ ਮੈਚ ਨਹੀਂ ਕਰਦੀ, ਡੈਂਟ ਪੈਣ ਵਾਲਾ ਕੰਮ ਹੋ ਜਾਂਦਾ ਗਾ ਜੀ।
ਜੀ। ਤੇ ਬਈ ਇਹ ਆ ਗਿਆ ਆਪਣੇ ਜੰਮੂ ਕੈਲ ਚ ਜਾਲੀ ਵਾਲਾ, ਇਹਦੇ ਕੋਈ ਵੀ ਡਿਜ਼ਾਈਨ ਤੁਸੀਂ, ਹਾਂਜੀ ਇਹ ਡਬਲ ਜਾਲੀ ਲਾਉਣੀ ਜੀ, ਇਹ ਚ ਸਿੰਗਲ ਵੀ ਲਵਾ ਸਕਦੇ ਤੁਸੀਂ, ਪਰ ਸੋਹਣਾ ਲੱਗਦਾ ਡਬਲ ਜਾਲੀ ਨਾਲ।
ਹੂੰ ਡਬਲ ਜਾਲੀ ਆ ਗਈ ਇਹਦੇ ਵਿੱਚ। ਹੂੰ ਠੀਕ ਆ, ਡਬਲ ਜਾਲੀ
ਇਹ ਆ ਗਏ ਬਈ ਤਿੰਨੇ ਡਿਜ਼ਾਈਨ ਆ ਜਿਹੜੇ ਸਾਗਵਾਨ ਦੇ ਆ ਗਏ, ਕਿਉਂਕਿ ਮੇਨ ਜਿਹੜਾ ਡੋਰ ਹੁੰਦਾ ਘਰ ਦੇ, ਜਿਹੜਾ ਆਪਾਂ ਐਂਟਰ ਹੁੰਨੇ ਆ, ਤੁਹਾਡੇ ਕੋਈ ਰਿਸ਼ਤੇਦਾਰ ਆਉਣਾ, ਦੋਸਤ ਮਿੱਤਰ ਆਉਣਾ, ਉਹਨੇ ਉਹ ਦਰਵਾਜ਼ਾ ਜ਼ਰੂਰ ਖੋਲ੍ਹਣਾ।
ਸਾਗਵਾਨ ਦੇ ਆ ਗਏ। ਹੂੰ ਖੋਲ੍ਹਣਾ।
ਉੱਥੇ ਅਸੀਂ ਪ੍ਰੈਫਰ ਕਰਦੇ ਹਾਂ ਵੀ ਤੁਸੀਂ ਜਾਲੀ ਵਾਲਾ ਸਾਗਵਾਨ ਦਾ ਲਵਾਓ, ਠੋਸ ਬੋਰਡ ਆ ਜਿਹੜਾ ਉਹ ਵੀ ਜਾਲੀ ਵਾਲਾ ਲਵਾਓ।
ਹੂੰ
ਜਿਵੇਂ ਕਿ ਇਸ ਤੋਂ ਅੱਗੇ ਆਹ ਵਿਨੀਅਰ ਦੇ ਆ ਗਏ ਬਾਈ ਜੀ,
ਹੂੰ
ਇਹਨਾਂ 'ਚ ਵੀ ਇੱਕ ਵਧੀਆ ਚੀਜ਼ ਹੈਗੀ, ਜੇ ਤੁਸੀਂ ਥੋੜਾ ਜਿਹਾ ਪੈਸਾ ਜ਼ਿਆਦਾ ਖਰਚ ਸਕਦੇ ਹੋ ਜੰਮੂ ਕੋਇਲ ਤੋਂ, ਤਾਂ ਤੁਸੀਂ ਵੀਨੀਅਰ 'ਚ ਕੰਮ ਕਰਾਓ, ਕਿਉਂਕਿ ਵੀਨੀਅਰ ਥੋੜਾ ਜਿਹਾ mm 'ਚ ਜ਼ਿਆਦਾ ਹੁੰਦਾ ਸਨਮੈਕੇ ਨਾਲੋਂ, ਇਹਦੀ ਲਾਈਫ ਜ਼ਿਆਦਾ ਹੁੰਦੀ ਹੈ।
ਓਕੇ ਓਕੇ। ਇਹਦੇ ਇਹਦੇ ਵਿੱਚ ਡਿਜ਼ਾਈਨ ਕਿੰਨੇ ਕੁ ਹੋ ਜਾਂਦੇ ਆ?
ਇਹ 'ਚ ਤਾਂ ਬਾਈ ਤੁਸੀਂ ਜਿਹੜੀ ਫੋਟੋ ਭੇਜ ਉਹੀ ਬਣ ਜੂ, ਕਿਉਂਕਿ ਇਹਦੀ ਕਟਿੰਗ ਕਰਕੇ ਜਿਵੇਂ ਆਹ ਦੇਖ ਸਕਦੇ ਆਪਾਂ ਐ ਸਾਰੇ ਕਿਸ ਤਰ੍ਹਾਂ ਦਾ ਮਰਜ਼ੀ ਡਿਜ਼ਾਈਨ ਲਾ ਲਓ ਤੇ ਕਿਸ ਤਰ੍ਹਾਂ ਦਾ ਮਰਜ਼ੀ ਰੇਸ਼ਾ ਲੈ ਲਓ, ਵੀ ਬਿਨਾਂ ਸਾਗਵਾਨ ਲਾਏ ਸਾਗਵਾਨ ਦੀ ਚੀਜ਼ ਬਣ ਜੂਗੀ ਤੁਹਾਡੀ, ਪਰ ਬਹੁਤ ਸੋਹਣਾ ਇਹਦਾ ਵੀ ਕੰਮ ਹੁੰਦਾ ਹੈਗਾ।
ਉਹੀ ਬਣ ਜੂਗਾ। ਹੂੰ ਹੂੰ। ਰੇਸ਼ਾ ਲਾ ਲਓ। ਠੀਕ ਹੈ। ਹੂੰ।
ਉਸ ਤੋਂ ਬਾਅਦ ਆ ਜਾਂਦਾ ਬਈ ਆਹ ਸਾਗਵਾਨ ਦਾ ਆਹ ਸਾਰਾ ਜਿਹੜਾ ਪੱਲਾ ਤੁਸੀਂ ਦੇਖ ਰਹੇ ਹੋ, ਇਹ ਸਾਰਾ ਹੱਥੀਂ ਤਿਆਰ ਕੀਤਾ ਹੋਇਆ ਜੀ, ਕੋਈ ਮਸ਼ੀਨੀ ਵਰਕ ਨਹੀਂ ਹੈਗਾ ਇਹ 'ਚ, ਕੱਲੇ ਕੱਲੇ ਪੀਸ ਕੱਟ ਕੱਟ ਕੇ ਆਪਣੇ ਮਿਸਤਰੀਆਂ ਨੇ ਤਿਆਰ ਕੀਤੇ ਹੋਏ ਨੇ।
ਅੱਛਾ, ਹੱਥੀਂ ਤਿਆਰ ਕੀਤਾ ਹੋਇਆ, ਇਹਦੇ ਵਿੱਚ ਮਸ਼ੀਨੀ ਵਰਕ ਨਹੀਂ ਕਹਿ ਸਕਦੇ ਆਪਾਂ। ਹੂੰ
ਇਹ ਸਾਗਵਾਨ ਦਾ ਕੀ ਹੈ, ਜਿਵੇਂ ਮੇਨ 'ਚ ਵੀ ਲਾਉਣਾ ਜਾਂ ਸਾਰੇ ਘਰ ਦਾ ਤੁਸੀਂ ਲਵਾਉਣਾ ਚਾਹੁੰਦੇ ਹੋ, ਸਾਗਵਾਨ ਦੇ ਵਿੱਚ ਵੀ ਤੁਹਾਨੂੰ ਬਹੁਤ ਵਧੀਆ ਆਪਾਂ ਜਿਹੜੀ ਵੈਰਾਈਟੀ ਤੇ ਡਿਜ਼ਾਈਨ ਤੇ ਸਫਾਈ ਵਾਲਾ ਕੰਮ ਹੋਊਗਾ।
ਹੂੰ।
ਤੇ ਪਾਲਿਸ਼ ਵਾਲਾ ਮੈਂ ਆਪਣੇ ਤੋਂ ਕਰਾਉਣਾ ਚਾਹੁੰਦਾ, ਆਪਾਂ ਕਰਵਾ ਦਾਂਗੇ, ਪਰ ਕੋਸ਼ਿਸ਼ ਆਪਣੀ ਇਹੀ ਰਹੂਗੀ ਵੀ ਤੁਸੀਂ, ਅਸੀਂ ਟੀਮ ਦੇ ਦਾਂਗੇ, ਤੁਸੀਂ ਆਪਦਾ ਸਿੱਧਾ ਰਾਬਤਾ ਕਾਇਮ ਕਰ ਲਓ
ਠੀਕ ਹੈ। ਹੂੰ। ਮਤਲਬ ਰਾਬਤਾ ਕਾਇਮ ਕਰਨ ਵਾਸਤੇ ਇੱਕ ਤਾਂ ਨੰਬਰ ਪਾਇਆ ਹੋਇਆ, ਇੱਕ ਆਪਣੀ ਲੋਕੇਸ਼ਨ 'ਤੇ ਵੀ ਇੱਥੇ ਬੰਦਾ ਆ ਸਕਦਾ।
ਜੀ।
ਬਾਕੀ ਬਾਈ ਗੁਰੀ ਇਹ ਦੱਸੋ ਵੀ ਜਿਹੜੀ ਟੀਮ ਤੁਹਾਡੀ ਮਿੰਤੀ ਕਰਨ ਜਾਊਗੀ ਉੱਥੇ ਪਹੁੰਚ ਜੂਗੀ ਲੋਕੇਸ਼ਨ ਦੇ ਉੱਤੇ ਜਿੱਥੋਂ ਦਾ ਕੋਈ ਐਡਰੈਸ ਦਿੱਤਾ ਹੋਵੇ?
ਹਾਂਜੀ ਬਈ, ਵੀ ਆਲ ਓਵਰ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਕਿਤੋਂ ਦਾ ਵੀ ਆਰਡਰ ਆਉਂਦਾ ਆਪਾਂ ਨੂੰ, ਆਪਾਂ ਉਹ ਮਿੰਤੀ ਆਪਣੀ ਟੀਮ ਜਾਊਗੀ ਕਰਨ, ਤੇ ਜੇ ਕੋਈ ਕਰਵਾ ਕੇ ਭੇਜ ਸਕਦਾਗਾ ਤਾਂ ਉਹ ਵੀ ਭੇਜ ਦੇ, ਉਹ ਵੀ ਵੈਲ ਐਂਡ ਗੁੱਡ ਹੈਗਾ।
ਹੂੰ। ਓਕੇ। ਹੂੰ।
ਪਰ ਜੇ ਦੂਰ ਹੁੰਦਾ ਜ਼ਿਆਦਾ ਤਾਂ ਉੱਥੇ ਕੋਈ ਨੇੜੇ ਮਿਸਤਰੀ ਉਹ ਕਰਵਾ ਕੇ ਭੇਜ ਦੇ ਬੰਦਾ।
ਠੀਕ ਹੈ। ਹੂੰ ਹੂੰ।
ਨਹੀਂ ਸਾਡੀ ਟੀਮ ਹੈਗੀ ਹੈ ਵੀ ਕਿਤੇ ਵੀ ਤਰਨ ਤਾਰਨ, ਗੁਰਦਾਸਪੁਰ ਅਸੀਂ ਨਾਰਮਲ ਜਾਂਦੇ ਰਹਿੰਦੇ ਆ, ਤੇ ਉੱਥੇ ਅਸੀਂ ਜਿਸ ਤਰ੍ਹਾਂ ਦਾ ਵੀ ਅਗਲਾ ਸਿਲੈਕਸ਼ਨ ਕਰਦਾਗਾ ਉਸ ਤਰੀਕੇ ਨਾਲ ਉਹਨੂੰ ਰੇਟ ਵਗੈਰਾ ਸਾਰੇ ਦਿੱਤੇ ਜਾਣਗੇ।
ਠੀਕ ਹੈ। ਹੂੰ। ਮਤਲਬ ਘਰੇ ਬੈਠ ਕੇ ਵੀ ਆਰਡਰ ਕਰ ਸਕਦਾ ਗਾ।
ਬਿਲਕੁਲ ਜੀ ਬਿਲਕੁਲ, ਆਪਾਂ ਮਿੰਤੀ ਵੀ ਆਪ ਕਰਾਂਗੇ, ਫਿਟਿੰਗ ਵੀ ਆਪ ਕਰਾਵਾਂਗੇ
ਹੂੰ। ਹਾਂ, ਹਰ ਇੱਕ ਚੀਜ਼ ਜਿਹੜੀ ਤੁਸੀਂ ਕਹੋਗੇ ਉਹੀ ਚੀਜ਼ ਮਿਲੂਗੀ ਤੁਹਾਨੂੰ, ਚਾਹੇ ਫੋਨ 'ਤੇ ਚਾਹੇ ਇੱਥੇ ਆ ਜਾਓ।
ਜੀ। ਜੀ, ਜਿਵੇਂ ਹੁਣ ਤੁਸੀਂ ਆਹ ਵੀ ਸਾਗਵਾਨ ਦਾ ਦੇਖ ਸਕਦੇ ਹੋ ਬਈ, ਬਹੁਤ ਸੋਹਣਾ ਡਿਜ਼ਾਈਨ ਆ ਪਾਲਿਸ਼ ਦੇ ਵਿੱਚ, ਇਹ ਵੀ ਮਤਲਬ ਘਰ ਦੀ ਪੂਰੀ ਸ਼ਾਨ ਬਣਾਉਂਦਾ ਚੀਜ਼, ਕਿਉਂਕਿ ਸਾਗਵਾਨ ਲੱਗੀ ਬਹੁਤ ਸੋਹਣੀ ਲੱਗਦੀ ਹੈਗੀ।
ਹੂੰ ਹੂੰ। ਠੀਕ ਹੈ।
ਤੇ ਸਾਗਵਾਨ ਆਪਾਂ ਇੰਨੀ ਕੁ ਅਕਤੂਬਰ 'ਚ ਆਪਾਂ ਕੰਮ ਸ਼ੁਰੂ ਕਰਨਾ, ਫੈਕਟਰੀ ਲਾਉਣ ਲੱਗੇ ਸੀਗੇ, ਉਦੋਂ ਦੀ ਲੈ ਕੇ ਰੱਖੀ ਪਈ ਹੈਗੀ, ਆਪਣੇ ਕੋਲ ਪੂਰੀ ਸੁੱਕੀ ਸਾਗਵਾਨ ਹੈਗੀ।
ਹੂੰ ਹੂੰ। ਮਤਲਬ ਸਰਦੀਆਂ ਦੇ ਵਿੱਚ ਸੁੱਕੀ ਹੋਈ।
ਹਾਂ, ਜ਼ਿਆਦਾਤਰ ਲੋਕ ਕਹਿ ਦਿੰਦੇ ਨਾ ਵੀ ਗਰਮੀ ਜਿਹੜੀ ਸੁੱਕੂਗੀ ਉਹ 'ਚ ਫਿਰ ਵੀ ਕਿਤੇ ਵਿੰਗ ਬਾਲ ਆਉਣੀ ਆਉਣਾ, ਤੇ ਅਸਲ ਸੁੱਕਦੀ ਨਹੀਂ ਗਰਮੀ ਵਾਲੀ, ਫਰਕ ਪੈ ਜਾਂਦਾ ਜੀ।
ਠੀਕ ਹੈ। ਹੂੰ। ਓਕੇ। ਇਹਦਾ ਫਰਕ ਪੈ ਜਾਂਦਾ ਗਰਮੀ ਤੇ ਸਰਦੀ ਦੇ ਸੁੱਕਣ ਦਾ।
ਜਦੋਂ ਵੀ ਆਪਾਂ ਲੱਕੜ ਲੈਂਦੇ ਹਾਂ, ਜਿਵੇਂ ਸੁਜੈਸ਼ਨ ਦੇ ਹਿਸਾਬ ਨਾਲ ਪਹਿਲਾਂ ਹੀ ਆਪਾਂ ਬਹੁਤ ਸਟਾਕ ਆਪਦਾ ਰੱਖਿਆ ਹੋਇਆ ਵੀ ਜਿੰਨੇ ਮਰਜ਼ੀ ਆਰਡਰ ਆ ਜਾਣ, ਸੁੱਕੀ ਸਾਗਵਾਨ ਹੀ ਆਪਾਂ ਲਾਵਾਂਗੇ
ਹੂੰ ਹੂੰ। ਮਤਲਬ ਇਹੀ ਹੁੰਦਾ ਵੀ ਗਰਮੀ ਦੇ ਵਿੱਚ ਨਾ ਸੁੱਕੀ ਹੋਵੇ, ਜ਼ਿਆਦਾ ਸਰਦੀ ਦੇ ਵਿੱਚ ਸੁੱਕੀ ਹੋਵੇ।
ਜੀ। ਬਈ
ਜੀ। ਆਹ ਚੀਜ਼ ਇਹਦੇ
ਇਹ ਬਾਈ ਇਹ ਵਾਈਟ ਅੱਜ ਕੱਲ੍ਹ ਇਹ ਵੀ ਟ੍ਰੈਂਡਿੰਗ ਚੱਲਦਾ ਹੈਗਾ, ਇਹ ਡੀਕੋ ਪੇਂਟ ਆ ਗਿਆ, ਇਹ HDHMR ਦੇ ਵਿੱਚ ਆ ਜਾਂਦਾ ਹੈਗਾ, ਤੇ ਬਹੁਤ ਹੈਵੀ ਪੱਲਾ ਇਹ, ਤੁਸੀਂ ਹੱਥ ਲਾ ਕੇ ਦੇਖੋਗੇ ਨਾ ਪੂਰਾ ਮਤਲਬ ਸਾਰਿਆਂ ਨਾਲੋਂ ਭਾਰਾ ਪੱਲਾ ਹੋਊਗਾ ਇਹ।
ਹੂੰ। ਡੀਕੋ ਪੇਂਟ। ਹੂੰ ਹੂੰ। ਅੱਛਾ।
ਤੇ ਇਹ ਵੀ ਤੁਸੀਂ ਅੱਜ ਕੱਲ੍ਹ ਲੋਕ ਜ਼ਿਆਦਾਤਰ ਕਲਾਸੀਕਲ ਕੋਠੀਆਂ ਦੇ ਵਿੱਚ ਪੂਰਾ ਵਾਈਟ ਰੰਗ ਦੇ ਪੱਲੇ ਬਣਾਉਣਾ ਚਾਹੁੰਦੇ ਆ, ਉਹ ਇਹ ਡੀਕੋ ਦੇ ਵਿੱਚ ਵੀ ਕਰਵਾ ਸਕਦੇ HDHMR ਦੇ ਵਿੱਚ।
ਹੂੰ। ਠੀਕ ਹੈ।
ਤੇ ਇੱਕ ਮੇਨ ਆ ਜਾਂਦਾ ਜਿਵੇਂ CNC ਦਾ ਕੰਮ ਬਾਈ, ਆਹ ਪੱਲਾ ਆ ਗਿਆ ਜਿਹੜਾ CNC ਦਾ ਸਾਰਾ ਵਰਕ ਹੋਇਆ ਹੋਏਗਾ।
ਹੂੰ
ਇਹ ਤੁਸੀਂ ਇੱਕ ਚੀਜ਼ ਦੇਖ ਸਕਦੇ ਹੋ ਵੀ ਜੇ ਇਹ ਪਾਲਿਸ਼ ਕੀਤਾ ਹੋਊਗਾ, ਇਹਦਾ ਰੰਗ ਰੂਪ ਹੀ ਹੋਰ ਹੋਣਾਗਾ।
ਮਤਲਬ ਉਹਦੀ ਤਰ੍ਹਾਂ ਹੋ ਜਾਊਗਾ।
ਉਹਦੇ ਤਰ੍ਹਾਂ ਹੋ ਜਾਊਗਾ।
ਹਾਂ, ਪਰ ਆਹ ਚੀਜ਼ਾਂ ਪਤਾ ਨਹੀਂ ਲੱਗਣਾ ਆਪਾਂ ਨੂੰ ਕੁਆਲਿਟੀ ਦਾ।
ਪਰ ਉਹਨੂੰ ਇਹ ਚੀਜ਼ਾਂ ਨਹੀਂ ਪਤਾ ਲੱਗਣੀਆਂ ਵੀ ਲੱਕੜ ਕਿਹੜੀ ਲੱਗੀ ਹੈ ਥੱਲੇ, ਕਿਤੇ ਕੋਈ ਜੋੜ ਤਾਂ ਨਹੀਂ ਲਾਇਆ ਹੋਇਆ, ਕਿਤੇ ਕੋਈ ਪੀਸ ਇਹੋ ਜਿਹਾ ਤਾਂ ਨਹੀਂ ਲਾਇਆ ਹੋਇਆ। ਮਾੜੀ ਲੱਕੜ ਵਿੱਚ ਲਾਉਂਦੇ ਜਦੋਂ, ਉਹ ਤੁਹਾਨੂੰ ਪਤਾ ਨਹੀਂ ਲੱਗਦਾ। ਹੁਣ ਦੋਨੇ ਪਾਸਿਓਂ ਸਾਈਡਾਂ ਤੋਂ ਕਿਤੋਂ ਮਰਜ਼ੀ ਤੁਸੀਂ ਚੈੱਕ ਕਰ ਲਓ, ਜੋ ਚੀਜ਼ ਲੱਗੀ ਹੈ ਸਾਰੀ ਸੇਮ ਲੱਗੀ ਹੋਈ ਹੈ।
ਇਹ ਸਾਗਵਾਨ ਦੇ ਵਿੱਚ ਹੀ ਆ ਜਾਂਦੀ ਹੈ ਵੀ?
ਇਹ ਵੀ ਸਾਗਵਾਨ ਦੇ ਵਿੱਚ ਆ ਬਾਈ ਜੀ।
ਸਾਗਵਾਨ ਦੇ ਵਿੱਚ। ਬਾਈ ਨੇੜੇ ਤੋਂ ਦਿਖਾ ਦਿਓ, ਆ ਜਿਹੜੀਆਂ ਚੀਜ਼ਾਂ ਹੁਣ ਦਿਖਦੀਆਂ ਪਾਲਿਸ਼ ਹੋਣ ਤੋਂ ਬਾਅਦ ਨਹੀਂ ਦਿਖਦੀਆਂ ਤੁਹਾਨੂੰ।
ਤੇ ਜੀ ਜੀ, ਇਹਦੀ ਤੁਸੀਂ ਚਾਹੇ ਬਈ ਇੱਥੇ ਫੋਟੋ ਭੇਜ ਦਿਓ ਸਾਨੂੰ ਕਿਸੇ ਦੀ, ਫੋਟੋ ਵੀ ਬਣਵਾ ਦਾਂਗੇ। CNC ਮਸ਼ੀਨ ਨੇ ਜੋ ਮਰਜ਼ੀ ਕੰਪਿਊਟਰ 'ਚ ਪਾਤਾ, ਉਹੀ ਚੀਜ਼ ਆਪਣੀ ਬਣ ਜੂਗੀ
ਠੀਕ ਹੈ। ਅੱਛਾ, ਠੀਕ ਹੈ, ਚਾਹੇ ਆਪਦੇ ਪਰਿਵਾਰ ਦੇ ਮੈਂਬਰ ਦੀ, ਚਾਹੇ ਕਿਸੇ ਨੂੰ ਆਪਾਂ ਪਸੰਦ ਕਰਦੇ ਆ ਉਹਨਾਂ ਦੀ ਫੋਟੋ ਲਵਾਉਣੀ ਆ ਤਾਂ ਉਹ ਲੱਗ ਜਾਣੀ ਆ।
ਜੀ। ਬਿਲਕੁਲ ਜੀ, ਬਿਲਕੁਲ। ਹਾਂਜੀ, ਜਿਵੇਂ ਡਿਜ਼ਾਈਨ ਲੋਕ ਅੱਜ ਕੱਲ੍ਹ ਬਹੁਤ ਪਸੰਦ ਕਰਦੇ ਆ, ਤੇ ਉਹ ਆਪਣਾ ਸਨਮੈਕੇ ਵਾਲੇ ਤੇ ਵੀ ਡਿਜ਼ਾਈਨ ਬਣ ਜੂਗਾ।
ਹੂੰ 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 ਜੀ।
ਤੇ ਦੂਸਰਾ ਬਈ ਮੇਨ ਮੇਰੀ ਜਿਹੜੇ ਦਰਸ਼ਕਾਂ ਨੂੰ ਬੇਨਤੀ ਆ ਵੀ ਪੱਲੇ ਤੁਸੀਂ ਸਾਰੇ ਕਿਤੇ ਟਰਾਈ ਮਾਰ ਕੇ ਆਓ, ਆਪਣੇ ਕੋਲੇ ਅਖੀਰ ਤੇ ਆਓ, ਤੁਸੀਂ ਚੀਜ਼ ਆਪ ਦੇਖੋਗੇ ਫਰਕ ਹੈਗਾ, ਕਿਉਂਕਿ 10-20 ਹਜ਼ਾਰ ਨਾਲ ਵੀ ਫਰਕ ਕੋਈ ਨਹੀਂ ਪੈਣਾ, ਪਰ ਚੀਜ਼ ਤੁਹਾਡੀ ਜਿਹੜੀ ਲੱਗ ਗਈ 20 ਸਾਲ 25 ਸਾਲ ਤੁਹਾਡੇ ਘਰ ਦਾ ਇੱਕ ਸ਼ਿੰਗਾਰ ਬਣੀ ਰਹੂਗੀ, ਕਿਉਂਕਿ 20-25 ਸਾਲਾਂ ਬਾਅਦ ਤਾਂ ਟ੍ਰੈਂਡ ਹੀ ਚੇਂਜ ਹੋ ਜਾਂਦਾ ਘਰ ਦਾ।
ਹੂੰ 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 ਬਿਲਕੁਲ।
ਪਰ ਜਿਹੜੀ ਤੁਸੀਂ 2-3 ਸਾਲ ਵਾਲੀ ਚੀਜ਼ ਲੈਂਦੇ ਹੋ, ਅੱਜ ਇੱਕ ਸਸਤੀ ਲੈ ਲੈਂਦੇ ਹੋ, ਪਰ ਉਹ ਲੰਮੇ ਸਮਾਂ ਨਹੀਂ ਚੱਲਦੀ।
ਹੂੰ
ਫਿਰ ਬਾਰ-ਬਾਰ ਆਪਣੇ ਕੋਲ ਨਾ ਤਾਂ ਅੱਜ ਕੱਲ੍ਹ ਲੋਕਾਂ ਕੋਲ ਸਮਾਂ ਬਈ ਇੰਨਾ, ਤੇ ਆਪਾਂ ਇੱਕੋ ਚੀਜ਼ ਪਿੱਛੇ ਬਾਰ-ਬਾਰ ਤੰਗ ਪਰੇਸ਼ਾਨ ਹੋਈ ਜਾਈਏ।
ਹੂੰ ਠੀਕ ਹੈ ਬਾਈ।
ਤੇ ਆਪਣਾ ਜਿਹੜਾ ਐਡਰੈਸ ਆ ਵੀ ਮਾਨਸਾ ਗਾ, ਸਿੰਘ ਡੋਰ ਹੱਬ।
ਮਾਨਸਾ ਕਿੱਥੇ ਜੇ ਪੈ ਜਾਂਦੀ ਕਰੰਟ ਲੋਕੇਸ਼ਨ ਇਹਦੀ?
ਤੇ ਇਹ ਬਾਈ ਜਦੋਂ ਨਾ ਆਪਾਂ ਮੂਸਾ ਕੈਂਚੀ ਆ ਜਾਂਦੇ, ਰੁੱਤੇ ਵਾਲੀ ਕੈਂਚੀ ਕਹਿ ਦਿੰਦੇ ਨੇ, ਉਹ ਤੋਂ ਜਦੋਂ ਮਾਨਸਾ ਵਾਲੇ ਪਾਸੇ ਆਉਣੇ ਹੈਗੇ ਤੇ ਸਬਜ਼ੀ ਮੰਡੀ ਦੇ ਬਿਲਕੁਲ ਨਾਲ ਹੈਗਾ, ਸਾਹਮਣੇ ਫਾਰਮ ਟਰੈਕਟਰ ਦੀ ਏਜੰਸੀ ਆ ਗਈ ਜੀ, ਤੇ ਅਮਰ ਰਿਜ਼ੋਰਟ ਦੇ ਬਿਲਕੁਲ ਸਾਹਮਣੇ ਹੀ ਆ।
ਹੂੰ ਹੂੰ ਜੀ ਜੀ ਜੀ।
ਤੇ ਇੱਥੇ ਮੇਰਾ ਬ੍ਰਦਰ ਹੁੰਦਾ ਜੀ ਗੁਰਵਿੰਦਰ ਸਿੰਘ।
ਗੁਰਵਿੰਦਰ।
ਤੇ ਤੁਸੀਂ ਕਦੋਂ ਵੀ ਆਓ, ਸੰਡੇ ਨੂੰ ਮੈਂ ਲਗਭਗ ਵੀ ਅਵੇਲੇਬਲ ਹੁੰਦਾ ਜੀ ਦੋਸਤੋ, ਵੈਸੇ ਪੂਰਾ ਵੀਕ ਬਾਈ ਹੁੰਦਾਗਾ, ਸਵੇਰ 9 ਤੋਂ 6 ਦੇ ਵਿੱਚ ਤੁਸੀਂ ਕਦੋਂ ਵੀ ਆ ਸਕਦੇ ਹੋ।
ਹੂੰ ਜੀ।
ਹਾਂਜੀ ਬਾਈ।
ਤੇ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰੀ ਚੱਲੋ, ਹਜੇ ਤੁਹਾਨੂੰ ਹੋਰ ਦਿਖਾਉਣੇ ਆ ਜਿਹੜੀਆਂ ਇੱਧਰ ਵੈਰਾਈਟੀਆਂ ਪਈਆਂ ਇਹਨਾਂ ਦੀਆਂ।
ਜੀ ਬਾਈ।
ਤੇ ਆ ਜਾਓ ਬਾਈ ਇੱਧਰ ਵੀ ਤੁਹਾਡੇ ਲੌਕ ਕੁੰਡੇ ਜੀ, ਐਕਸੈਸਰੀ ਆ ਗਈ।
ਹਾਂਜੀ ਬਾਈ, ਇਹ ਬਾਈ ਆ ਗਈ ਜਿਵੇਂ ਅਸੈਸਰੀ ਆ ਗਈ। ਇੱਕ ਸਵਾਲ ਹੁੰਦਾ ਮਨ 'ਚ ਵੀ ਯਾਰ ਮੈਂ ਕਿਤੇ ਨਹੀਂ ਜਾਣਾ ਬਾਈ, ਜਦੋਂ ਤੁਹਾਡੇ ਕੋਲੇ ਆ ਗਿਆ ਸਾਰੀ ਚੀਜ਼ ਮੈਨੂੰ ਮਿਲੇ।
ਹੂੰ ਹਾਂ ਹਾਂ, ਵੀ ਮੈਂ ਇੱਧਰ ਉੱਧਰ ਨਹੀਂ ਜਾਣਾ, ਮੈਂ ਇੱਧਰ ਜਾਊਂਗਾ ਉੱਧਰ ਜਾਊਂਗਾ, ਵੀ ਇੱਥੋਂ ਮਿਲ ਜੇ।
ਤੇ ਬਿਲਕੁਲ ਜੀ ਬਿਲਕੁਲ, ਉਹ ਇਸ ਤਰੀਕੇ ਨਾਲ ਅਸੀਂ ਚਲੋ ਫਿੱਟ ਕਰਕੇ ਵੀ ਰੱਖੀ ਹੋਈ ਆ ਵੀ ਤੁਹਾਡੇ ਲੱਗੂ ਕਿਵੇਂ ਡੋਰ ਇਹ ਲੱਗਿਆ। ਤੇ ਇਹ ਸਾਰੀ ਅਸੈਸਰੀ ਜੋ ਵੀ ਅਸੀਂ ਦੇਵਾਂਗੇ ਇਹਦੀ 5 ਸਾਲ ਦੀ ਗਾਰੰਟੀ ਹੋਊ ਬਾਈ।
ਹੂੰ ਅੱਛਾ, 5 ਸਾਲ ਦੀ ਗਾਰੰਟੀ ਹੋਊਗੀ ਐਕਸੈਸਰੀ ਦੀ।
ਜੀ ਬਾਈ ਜੀ। ਤੇ ਇਹਦੇ ਵਿੱਚ ਆਪਾਂ ਕੋਈ ਵੀ, ਚਾਹੇ ਆਪਾਂ ਟ੍ਰੈਡੀਸ਼ਨਲ ਤਰੀਕੇ ਦੀ ਲੈਣੀ ਆ, ਚਾਹੇ ਮਾਡਰਨ ਤਰੀਕੇ ਦੀ ਲੈਣੀ ਆ, ਉਹ ਅਸੈਸਰੀ ਅਜੇ ਅਸੀਂ ਥੋੜ੍ਹੀ ਫਿਟਿੰਗ ਨਹੀਂ ਕੀਤੀ ਹੋਈ, ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਫਿਟਿੰਗ ਵੀ ਮਿਲੂਗੀ ਇਹਦੇ ਵਿੱਚ ਸ਼ੋਰੂਮ ਦੇ ਵਿੱਚ।
ਹੂੰ ਹੂੰ ਹਾਂ, ਫਿਟਿੰਗ ਮਿਲ ਜੂਗੀ ਤੁਹਾਨੂੰ, ਸਾਰੇ ਡਿਸਪਲੇ ਦੇ ਉੱਤੇ ਮਿਲੂਗੀ। ਤੇ ਹਾਲੇ ਤਾਂ ਥੋੜ੍ਹੇ ਜਿਹੇ ਮਨ ਇੱਥੇ ਦਿਖਾਏ ਹੋਏ ਆ ਤੁਹਾਨੂੰ, ਤੇ ਜਿਵੇਂ ਜਿਵੇਂ ਜਦੋਂ ਤੱਕ ਤੁਹਾਡੇ ਕੋਲ ਵੀਡੀਓ ਜਾਊਗੀ ਤੁਸੀਂ ਹਾਂ ਉਦੋਂ ਬਾਅਦ ਆਓਗੇ ਤਾਂ ਹਾਂ ਸਾਰਾ ਸਾਰਾ ਕੁਛ ਆ ਜਾਣਾ।
ਜੀ ਬਾਈ ਜੀ, ਬਿਲਕੁਲ ਜੀ। ਜਦੋਂ ਨੂੰ ਤੁਸੀਂ ਵੇਟ ਕਰੋਗੇ ਹੋਰ ਇੱਥੇ ਫਿਰ ਸ਼ੋਰੂਮ ਦੇ ਵਿੱਚ ਤੁਹਾਨੂੰ ਕਾਫੀ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜੀ।
ਜੀ ਜੀ। ਤੇ ਬਹੁਤ ਭਰਾ ਜਿਹੜੇ ਹੈਗੇ ਆ ਉਹ ਹੁਣ ਦਰਵਾਜ਼ਿਆਂ ਦੇ ਉਹਨਾਂ ਦਾ ਮਕਾਨ ਆਇਆ ਖੜਾ ਹੋਣਾਗਾ, ਤਾਂ ਉਡੀਕਦੇ ਹੋਣਗੇ।
ਜੀ ਬਿਲਕੁਲ ਜੀ।
ਤਾਂ ਤੁਹਾਨੂੰ ਇੱਕ ਵਾਰ ਬਾਈ ਨੇ ਵੀ ਕਹਿਤਾ ਵੀ ਸਾਰੇ ਕਿਤੇ ਟਰਾਈ ਮਾਰ ਕੇ ਲਾਸਟ ਦੇ ਵਿੱਚ ਇੱਥੇ ਆ ਜਾਓ। ਜੇ ਪਹਿਲਾਂ ਆ ਜਾਓਗੇ ਤਾਂ ਤਸੱਲੀ ਪਹਿਲਾਂ ਹੀ ਹੋ ਜਾਣੀ ਆ, ਪਰ ਲਾਸਟ ਦੇ ਵਿੱਚ ਤਾਂ ਹੋ ਹੀ ਜਾਣੀ ਆ ਤੁਹਾਡੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ
ਠੀਕ ਆ ਬਾਈ, ਕਰੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ। Thank you, ਮਿਹਰਬਾਨੀ।
ਜੀ, ਧੰਨਵਾਦ ਜੀ।